ਦੇਖੋ, ਹੁਣ ਤਾਂ ਨਵੀਂ ਮਸ਼ੀਨਰੀ ਦਾ ਹੀ ਯੁੱਗ ਹੈ।
ਹੂੰ।
ਛੋਟੇ ਟਰੈਕਟਰਾਂ ਦਾ ਤਾਂ ਕੰਮ ਹੋ ਗਿਆ ਫੇਲ।
ਠੀਕ ਹੈ।
ਹੈਂ, ਜਿਹਨੇ ਕੋਈ ਡੰਗਾ ਲਾਉਣਾ ਉਹ ਛੋਟਾ ਨਾਲ ਲਾਈ ਵੀ ਜਾਂਦਾ।
ਹੂੰ।
ਪਰ ਅੱਜ ਕੱਲ੍ਹ ਵੱਡੇ ਹੋ ਗਏ ਸੰਦੇ, ਹਰੇਕ ਕੋਲੇ ਤੁਸੀਂ ਲਾ ਲਓ ਵੱਡੇ ਟਰੈਕਟਰ, ਵੱਡੇ ਸੁਪਰ ਸੀਡਰ, ਸਾਰਾ ਕੁਝ ਹੋ ਗਿਆ।
ਹੂੰ।
ਤੇ ਜਿਹਨੇ ਕੋਈ ਛੋਟੀ ਵਾਹੀ ਕਰਨੀ ਟਰੈਕਟਰ ਨੂੰ ਛੋਟੇ ਵੀ ਨਹੀਂ ਮਾੜੇ, ਛੋਟੇ ਵੀ ਵਧੀਆ ਕਰ ਦਿੰਦੇ ਆ।
ਹੂੰ। ਕਰੀ ਜਾਂਦੇ ਆ, ਹਾਂ।
ਹਾਂ, ਜਿਵੇਂ ਆਸ਼ੇ ਮਹਿੰਦਰੇ, ਇਹ ਕਿਹੜਾ ਵੀ ਮਨ ਆਏ ਆ ਵੀ ਘੱਟ ਰਹਿਣਗੇ, ਵੀ ਆਏ ਵੀ 2 ਦਿਨ ਲੇਟ ਵਾਹ ਦੇਣਗੇ ਖੇਤ ਨੂੰ, ਕੰਮ ਤੇ ਇਹ ਵੀ ਤਿਆਰ ਤੇ ਇਹ ਵੀ ਕਰ ਦੇਣਗੇ।
ਹੂੰ ਹੂੰ। ਘੱਟ ਰਹਿਣ। ਹੂੰ ਹੂੰ।
ਪਰ ਉਹੋ ਜਿਹੇ ਹੁਣ ਜਿਵੇਂ ਛੋਟੇ ਸੰਦ ਖਤਮ ਹੋਈ ਜਾਂਦੇ ਆ, ਜਿਵੇਂ ਛੋਟੀਆਂ ਤਵੀਆਂ ਹੁੰਦੀਆਂ ਸੀ, ਹੁਣ 18 18 22 22 ਤਵੀਆਂ ਆ ਗਈਆਂ, ਵੱਡੇ ਹਲ ਹੋ ਗਏ ਹੈਂ।
ਹੂੰ ਹੂੰ ਹੂੰ। ਹੂੰ।
ਪਰ ਜੇ ਆਪਾਂ ਛੋਟੇ ਟਰੈਕਟਰ ਨਾਲ ਖੇਤੀ ਕਰੀਏ, ਮਾੜਾ ਉਹ ਵੀ ਨਹੀਂ, ਆਪਦੀ ਥਾਂ ਉਹ ਵੀ ਸਹੀ ਹੈ, ਛੋਟਾ ਵੀ ਸਹੀ ਹੈ ਆਪਦੀ ਥਾਂ।
ਸਹੀ ਹੈ। ਪਰ ਇੱਕ ਬਈਰੇ ਯਾਰ, ਜਿਵੇਂ ਤੁਹਾਡਾ ਤਜਰਬਾ ਹੈ, 5-4 ਕਿੱਲਿਆਂ ਵਾਲਾ ਵੀ ਅੱਜ ਕੱਲ੍ਹ ਕਈ ਵਾਰੀ 10-12 ਲੱਖ ਦਾ ਨਵਾਂ ਟਰੈਕਟਰ ਲੈ ਲੈਂਦਾ, ਉਹਨੂੰ ਕਿਰਾਏ ਤੇ ਬਹਾਉਣ ਦਾ ਫਾਇਦਾ ਹੈ ਜਾਂ ਉਹਨੂੰ ਆਪਦਾ ਵੱਡਾ ਟਰੈਕਟਰ ਲੈਣ ਦਾ ਫਾਇਦਾ?
ਉਹਨੂੰ ਕਿਰਾਏ ਤੇ ਬਹਾਉਣ ਦਾ ਹੀ ਫਾਇਦਾ, ਜਿਹੜਾ 5-4 ਕਿੱਲੇ ਵਾਲਾ ਵਿਚਾਰਾ ਐਡੇ ਐਡੇ ਵੱਡੇ ਟਰੈਕਟਰ ਲਈ ਜਾਂਦੇ ਆ ਲੋਕ ਮਨ।
ਹੂੰ, ਪਰ ਮੇਰੇ ਵਰਗਾ ਕਈ ਵਾਰੀ ਮੁੰਡਾ ਹੁੰਦਾ ਘਰੇ, ਉਹ ਕਹੀ ਜਾਂਦਾ ਬਾਪੂ ਵੱਡਾ ਹੀ ਲਿਆਉਣਾ ਹੈ।
ਹਾਂ, ਬਸ ਵੱਡਿਆਂ ਦੇ ਕਰਜ਼ਿਆਂ ਥੱਲੇ ਆਈ ਜਾਂਦੇ। ਦੇਖੋ, ਆਪਾਂ ਕਹਿੰਦੇ ਆ ਵੀ ਨਾ ਦੇਖ ਕੇ ਪੈਰ ਪਸਾਰੋ, ਹਨਾ।
ਹੂੰ।
ਕਰਜ਼ਿਆਂ ਥੱਲੇ ਆਈ ਜਾਂਦੇ ਵੱਡੇ ਟਰੈਕਟਰ, ਵੱਡੇ ਡੈਕ, ਸਾਰਾ ਵੱਡੇ ਸੰਦੇ, ਤਾਂਹੀਓ ਜ਼ਿਮੀਂਦਾਰ ਫੇਲ ਹੋਈ ਜਾਂਦਾ।
ਠੀਕ ਹੈ।
ਵੀ ਆਪਾਂ ਆਪਦੇ ਘਰ ਨੂੰ ਦੇਖ ਕੇ ਚੱਲੋ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਦੂਜੇ ਨੂੰ ਦੇਖ ਕੇ ਅੱਡੀਆਂ ਚੱਕ ਕੇ ਫਾਹਾ ਲੈਣਾ ਗਾ।
ਹੂੰ ਹੂੰ।
ਜੇ ਆਪਣਾ ਛੋਟੇ ਟਰੈਕਟਰ ਨਾਲ ਡੰਗਾ ਲੈਂਦਾ, ਛੋਟੇ ਨਾਲ ਲਾਹੋ, ਨਹੀਂ ਆਪਾਂ ਕਿਰਾਏ ਤੇ ਵਾਹ ਵਾਹੀ ਕਰਾ ਲਓ, ਉਹ ਕੋਈ ਮਾੜਾ ਨਹੀਂ ਹੈਗਾ।
ਹੂੰ
ਕਿਰਾਏ ਤੇ ਕਰਾ ਲਓ ਤੁਸੀਂ, ਦੇ ਕੇ ਅਗਲੇ ਨੂੰ ਕਿਰਾਇਆ, ਵੱਟ ਮੰਜੇ ਤੇ ਬਹਿ ਕੇ ਸਾਈਡ ਤੇ ਫਿਰ ਉਹ ਕਹਿੰਦੇ ਵੀ ਬਾਹ ਦੇ ਬੀਜ ਦੇ ਸਭ ਕੁਝ ਕਰਦੇ, ਰੂਟਾ ਵਿਟ ਮੰਨ ਅੱਜ ਕੱਲ੍ਹ ਕੱਦੂ ਵਗੈਰਾ ਜਿਹੜੇ ਕਰਨੇ ਝੋਨੇ 'ਚ ਕਿਰਾਇਆਂ ਤੇ ਹੁੰਦੇ ਆ, ਸਭ ਕੁਝ ਹੁੰਦਾ ਗਾ।
ਹੂੰ ਹੂੰ
ਜ਼ਰੂਰੀ ਤਾਂ ਨਹੀਂ ਵੀ ਆਪਾਂ 10-15 ਲੱਖ ਰੁਪਈਆ ਲਾਉਣਾ ਗਾ, ਇਹ ਕਿਹੜਾ ਸੌਖੇ ਬਣਦੇ ਆ, ਬਹੁਤ ਔਖਾ ਪੈਸਾ ਬਣਾਉਣਾ।
ਹੂੰ।